ਜਲਾਲਾਬਾਦ ਪੁਲਿਸ ਮੁਲਾਜ਼ਮਾਂ ਵੱਲੋਂ ਲਗਾਈ ਗਈ ਛਬੀਲ ਦੌਰਾਨ ਠੰਡੇ ਮਿੱਠੇ ਜਲ ਦੀ ਸੇਵਾ ਕਰਨ ਦੀ ਇਹ ਵੀਡੀਓ ਤੁਹਾਡੀ ਰੂਹ ਖੁਸ਼ ਕਰ ਦੇਵੇਗੀ, ਕਿਉਂਕਿ ਅਕਸਰ ਪੁਲਿਸ ਵੱਲੋਂ ਨਾਕਿਆਂ ਦੌਰਾਨ ਸਖਤੀ ਵੇਖਣ ਵਾਲੇ ਦੀਆਂ ਵੀਡੀਓ ਅਸੀਂ ਰੋਜ਼ਾਨਾ ਵੇਖਦੇ ਹਾਂ, ਪਰੰਤੂ ਕੱਲ ਜਿੱਥੇ ਪੰਜਾਬ ਦੇ ਕੋਨੇ-ਕੋਨੇ ਵਿੱਚ ਸੰਗਤ ਵੱਲੋਂ ਛਬੀਲ ਵਰਤਾ ਕੇ ਰਾਹਗੀਰਾਂ ਨੂੰ ਠੰਡਾ ਜਲ ਪਿਲਾ ਕੇ ਗਰਮੀ ਤੋਂ ਰਾਹਤ ਦਿਲਵਾਈ ਗਈ, ਉੱਥੇ ਹੀ ਜਲਾਲਾਬਾਦ ਵਿੱਚ ਪੁਲਿਸ ਵੱਲੋਂ ਸੇਵਾ ਕਰਦਿਆਂ ਵੇਖ ਕੇ ਸ਼ਹਿਰ ਦਾ ਵੇਖਣ ਵਾਲਾ ਹਰ ਇੱਕ ਸ਼ਹਿਰ ਵਾਸੀ ਪੁਲਿਸ ਦੀ ਤਾਰੀਫ ਕਰ ਰਿਹਾ ਸੀ। ਇਹ ਸੇਵਾ ਕਰਨ ਲਈ ਜਿਵੇਂ ਹੀ ਪੁਲਿਸ ਦੇ ਵੱਲੋਂ ਟੈਂਟ ਲਗਾ ਕੇ ਜਲ ਦੀ ਸੇਵਾ ਸ਼ੁਰੂ ਕੀਤੀ ਗਈ, ਉਵੇਂ ਹੀ ਆਸ-ਪਾਸ ਦੇ ਲੋਕ, ਬੀਬੀਆਂ ਭੈਣਾਂ ਵੀ ਸੇਵਾ ਲਈ ਅੱਗੇ ਆ ਗਈਆਂ ਅਤੇ ਵੇਖਦੇ ਹੀ ਵੇਖਦੇ ਸਾਰਾ ਮਾਹੌਲ ਵਾਹਿਗੁਰੂ ਦੇ ਰੰਗ ਵਿੱਚ ਰੰਗਿਆ ਗਿਆ। ਪੁਲਿਸ ਅਫਸਰ ਅੰਗਰੇਜ਼ ਸਿੰਘ ਨੇ ਕਿਹਾ ਕਿ ਥਾਣਾ ਸਿਟੀ ਦੇ ਸਮੂਹ ਸਟਾਫ ਵੱਲੋਂ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਅੱਜ ਠੰਡੇ ਜਲ ਦੀ ਛਬੀਲ ਲਗਾਈ ਗਈ ਹੈ। ਉਹਨਾਂ ਕਿਹਾ ਕਿ ਇਹ ਛਬੀਲ ਸਵੇਰੇ 10 ਵਜੇ ਸ਼ੁਰੂ ਕੀਤੀ ਗਈ ਹੈ ਅਤੇ ਸ਼ਾਮ ਤੱਕ ਇਸੇ ਤਰ੍ਹਾਂ ਚੱਲਦੀ ਰਹੇਗੀ। ਉਹਨਾਂ ਬਾਕੀ ਸੰਗਤ ਨੂੰ ਵੀ ਅਪੀਲ ਕੀਤੀ ਹੈ ਕਿ ਅਜਿਹੇ ਸੇਵਾ ਦੇ ਕੰਮਾਂ ਵਿੱਚ ਅੱਗੇ ਆ ਕੇ ਸੇਵਾ ਕਰਨੀ ਚਾਹੀਦੀ ਹੈ।